ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ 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 ਵਿਸ਼ਨੂੰ ਭਗਵਾਨ ਦੀ ਜੈ। ਸਰਬਾ ਸੰਗਤ ਜੀਓ, ਬਾਣੀ ਹੈ ਨਰਕ ਕੁੰਡਾਂ ਬਾਰੇ। ਦੁਆਪਰ ਯੁੱਗ ਵਿੱਚ ਜਦੋਂ ਮਹਾਭਾਰਤ ਦਾ ਯੁੱਧ ਹੋਇਆ, ਉਦੋਂ ਅਠਾਰਾਂ ਸੋਹਣੀਆਂ ਫੌਜ ਮਾਰੀ ਗਈ, ਸਾਰੇ ਕੁੰਟ ਭਰ ਗਏ। ਉੱਥੇ ਧਰਮਰਾਜ ਨੇ ਰੌਲਾ ਪਾਤਾ। ਉਹ ਇਸ ਕਰਕੇ ਕਿ ਜਦੋਂ ਰਾਜਾ ਜਨਕ ਨੂੰ ਨਰਕ ਕੁੰਡਾਂ 'ਚ ਜਾਣਾ ਪਿਆ ਆਪਣੀ ਢਾਈ ਘੜੀਆਂ ਦਾ ਨਰਕ ਦੇਣ ਵਾਸਤੇ, ਤੇ ਉੱਥੇ ਫਿਰ ਰਾਜਾ ਜਨਕ ਨੇ ਆਪਣਾ ਕੁਛ ਤਪ ਦੇ ਕੇ ਉਹ ਸਾਰੇ ਨਰਕ ਕੁੰਡ ਖਾਲੀ ਕਰਾਤੇ ਸੀ। ਤੇ ਉੱਥੇ ਧਰਮਰਾਜ ਰੌਲਾ ਪਾਉਣ ਲੱਗਾ ਵੀ ਖਾਲੀ ਹੋ ਗਏ, ਮੈਂ ਮੇਰਾ ਰਾਜ ਪਾਟ ਤਾਂ ਖਤਮ ਹੀ ਹੋ ਗਿਆ। ਤਾਂ ਅਕਾਲ ਪੁਰਖ ਨੇ ਕਿਹਾ, ਪਰਵਾਹ ਨਾ ਕਰ ਤੂੰ, ਕਲਯੁਗ ਦੇ ਅੰਤ ਵਿੱਚ ਲਾਈਨਾਂ ਲੱਗਣੀਆਂ, ਕਲਯੁਗ ਦੇ ਅੰਤ ਵਿੱਚ ਇਹ ਅਠਾਰਾਂ ਦੇ ਅਠਾਈ ਹੋ ਜਾਣੇ ਨੇ, ਤੂੰ ਥੋੜ੍ਹੀ ਦੇਰ ਵੇਟ ਕਰ ਹੋਰ। ਇਸ ਬਾਰੇ ਬਾਣੀ ਹੈ ਅਠਾਈ ਪੋਹ ਸ਼ਹਿਨਸ਼ਾਹੀ ਸੰਮਤ ਸੱਤ, ਹਰ ਭਗਤ ਦੁਆਰ ਜੇਠੂਆ। ਅਠਾਈ ਪੋਹ ਕਹੇ ਪ੍ਰਭ ਭਰਨੇ ਕੁੰਡ ਅਠਾਈ, ਧੁਰ ਦਾ ਸ਼ਬਦ ਹੁਕਮ ਵਰਤਾਈਆ। ਪਿਛਲੇ ਅਠਾਰਾਂ ਰੋਵਣ ਮਾਰਨ ਤਾਹੀ, ਕੁੰਭ ਨਰਕ ਰਹੇ ਕੁਰਲਾਈਆ। ਕਿਉਂ ਵਾਧਾ ਦਸ ਦਿੱਤਾ ਵਧਾਈ, ਅਠਾਈ ਦੇ ਅਠਾਰਾਂ, ਅਠਾਰਾਂ ਦੇ ਅਠਾਈ ਕਿਉਂ ਕਰਤੇ? ਕਿਉਂ ਵਾਧਾ ਦਸ ਦਿੱਤਾ ਵਧਾਈ, ਕੀ ਤੇਰੀ ਬੇਪਰਵਾਹੀਆ। ਇੱਥੇ ਅਗਨੀ ਅੱਗੇ ਬੜੀ ਤਪਾਈ। ਅਠਾਰਾਂ ਕੁੰਡਾਂ 'ਚ ਪਹਿਲੀ ਅੱਗ ਬਹੁਤ ਤਪ ਰਹੀ ਹੈ, ਹੁਣ ਅਠਾਰਾਂ ਦੇ ਅਠਾਈ ਹੋ ਜਾਣੇ ਨੇ। ਸਾਤਕ ਸਤ ਨਜ਼ਰ ਕੋਇ ਨਾ ਆਈਆ, ਸਾਰੇ ਰੋਵਣ ਮਾਰਨ ਤਾਹੀ, ਨੈਣਾ ਨੀਰ ਵਹਾਈਆ। ਜਿਨ੍ਹਾਂ ਭੁੱਲਿਆ ਪ੍ਰਭ ਗੁਸਾਈ, ਰਾਏ ਧਰਮ ਦੇ ਸਜਾਈਆ। ਉਹਨਾਂ ਗਲ ਵਿੱਚ ਪਈ ਫਾਹੀ, ਫਾਸੀ ਸਕੇ ਨ ਕੋਇ ਕਟਾਈਆ। ਪ੍ਰਭ ਦੇ ਨਾਲੋਂ ਪ੍ਰਭ ਤੇਰੇ ਨਾਲੋਂ ਹੋਈ ਜੁਦਾਈ, ਵਿਛੜਿਆ ਮੇਲ ਨ ਕੋਇ ਮਿਲਾਈਆ।
ਜਿਹੜੇ ਅਕਾਲ ਪੁਰਖ ਪਰਮਾਤਮਾ ਨੂੰ ਭੁੱਲ ਜਾਂਦੇ ਨੇ, ਫਿਰ ਉਹ ਨਰਕ ਕੁੰਡਾਂ 'ਚ ਪੈਂਦੇ ਨੇ। ਜਦੋਂ ਅਕਾਲ ਪੁਰਖ ਪਰਮਾਤਮਾ ਤੋਂ ਵਿਛੜ ਜਾਂਦੀ ਉਹਨਾਂ ਦੀ ਆਤਮਾ। ਸੱਚ ਦੇਵੇ ਨਾ ਕੋਈ ਸ਼ਰਨਾਈ, ਸਿਰ ਹੱਥ ਨਾ ਕੋਈ ਟਕਾਈਆ। ਧੁਰ ਦਾ ਸ਼ਬਦ ਕਹੇ ਅਠਾਰਾਂ ਨਰਕ ਹੁਣ, ਤੁਹਾਡਾ ਲੇਖਾ ਬਣਿਆ ਅਠਾਈ। ਵਾਧਾ ਹੁਕਮ ਨਾਲ ਕਰਾਈਆ। ਕਿਉਂ ਸ਼ਰ੍ਹਾ ਵਿੱਚ ਆ ਕੇ ਬਹੁਤਿਆਂ ਨੇ ਖਾਧਾ ਸੂਰ ਤੇ ਗਾਈ, ਉਹ ਖਾਣ ਵਾਲੇ ਸਾਰੇ ਤੁਹਾਡੇ ਵਿੱਚ ਟਕਾਈਆ। ਅਠਾਰਾਂ ਦੇ ਅਠਾਈ ਹੋਣੇ ਨੇ ਇਹ ਸਾਰੇ। ਜਿਹੜਾ ਇਹ ਕੰਮ ਕਰਨ ਵਾਲੇ ਆ, ਉਹ ਨਰਕਾਂ 'ਚ ਜਾਣਗੇ, ਉੱਥੇ ਭਰਨਗੇ ਨਰਕੁੰਡ। ਇਹ ਖੇਲ ਵੇ ਪਰਵਾਹੀ ਹਰ ਕਰਤਾ ਆਪ ਕਰਾਈਆ। ਤੁਸਾਂ ਖੁਸ਼ੀ ਮਨਾਉਣੀ ਚਾਈ ਚਾਈ, ਚੌਕ ਹਨੇਰਾ ਇੱਕ ਜਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਸੁਣਾਈਆ। ਅਠਾਰਾਂ ਕਹਿਣ ਪ੍ਰਭ ਕਿਉਂ ਕੀਤਾ ਵਾਧਾ ਦੱਸ, ਸਾਹਿਬ ਤੇਰੀ ਸ਼ਰਨਾਈਆ। ਸਤਿਗੁਰ ਸਤਿਗੁਰ ਅੱਗੋਂ ਪਿਆ ਹੱਸ, ਤਾਲੀ ਧੁਰ ਦੀ ਧਾਰ ਵਜਾਈਆ। ਕਮਲਿਆ ਸਤਜੁਗ ਤ੍ਰੇਤਾ ਦੁਆਪਰ ਗਿਆ ਨਸ। ਹੁਣ ਕਲਯੁਗ ਆਇਆ, ਕਲਯੁਗ ਦੇ ਵਿੱਚ ਫਿਰ ਅਠਾਰਾਂ ਕੁੰਡ ਹੋਰ ਭਰਨੇ ਨੇ। ਸਤਜੁਗ ਤ੍ਰੇਤਾ ਦੁਆਪਰ ਗਿਆ ਨਸ, ਆਪਣਾ ਪੰਧ ਮੁਕਾਈਆ। ਕ੍ਰਿਸ਼ਨ ਨੇ ਆਸ਼ਾ ਰੱਖੀ ਅੱਕ, ਜਿਸ ਵੇਲੇ ਅਠਾਰਾਂ ਸੋਹਣੀਆਂ ਗਰਕ ਕਰਾਈਆ। ਇਹ ਅਠਾਰਾਂ ਸੋਹਣੀਆਂ ਜਦੋਂ ਯੁੱਧ ਹੋਇਆ ਸੀ ਉਦੋਂ ਖਤਮ ਹੋਈਆਂ ਸੀ। ਚਲਾ ਕੇ ਰਥ ਬੁੱਧ ਯੁੱਧ ਬੁੱਧ ਨਾਲ ਕਰਾਈਆ, ਫੇਰ ਆਪਣੀ ਉਘੇੜੀ ਨਿਜ ਅੱਖ ਨੇਤਰ ਲਿਆ ਉਠਾਈਆ। ਮੇਰਾ ਲੈਣਾ ਪੂਰਾ ਹੋਇਆ ਸੱਚ, ਸੱਚ ਪ੍ਰਭ ਦੀ ਕਾਰ ਕਮਾਈਆ। ਫੇਰ ਹੁਕਮ ਸੁਣਿਆ ਸਮਰੱਥ ਹਰ ਕਰਤਾ ਆਪ ਦ੍ਰਿੜਾਈਆ। ਤੇਰਾ ਦੁਆਪਰ ਗਿਆ ਨੱਠ, ਕਲਯੁਗ ਕੱਲ ਲਏ ਅੰਗੜਾਈਆ। ਫੇਰ ਉਸਨੇ ਬੀਤਣਾ ਝਟ, ਝਟਕੇ ਹਲਾਲੀ ਦੀਆਂ ਵੰਡਾਂ ਦੇ ਕਰਾਈਆ। ਪਿਛਲੀ ਡੋਰੀ ਦੇਵੇ ਕੱਟ, ਕਟਾਕਸ਼ ਹੁਕਮ ਵਾਲਾ ਲਗਾਈਆ। ਤੁਰ ਦਾ ਨਾਮ ਮਿਲਣਾ ਨਹੀਂ ਕਿਸੇ ਹੱਟ। ਐਵੇਂ ਤੁਰਦਿਆਂ ਫਿਰਦਿਆਂ ਨੂੰ ਨਹੀਂ ਮਿਲਣਾ ਕਿ ਕਹਿੰਦੇ ਹੱਟਾਂ 'ਚ ਵਿਕਦਾ।
ਹਟਵਾਣਾ ਨਜ਼ਰ ਕੋਏ ਨਾ ਆਈਆ, ਜਗਤ ਤ੍ਰਿਸ਼ਨਾ ਪੈਣੀ ਨੱਠ, ਕਾਮਨਾ ਭੱਜੇ ਵਾਹੋ ਦਾਹੀਆ। ਭਾਗ ਲੱਗੇ ਨਾ ਕਾਇਆ ਮਟ, ਮਠ ਸ਼ਿਵ ਦੁਆਲੇ ਰੋਵਣ ਮਾਰਨ ਧਾਈਆ। ਉਸ ਵੇਲੇ ਹੋਣਾ ਆਪ ਪ੍ਰਗਟ, ਪਰਮ ਪੁਰਖ ਪ੍ਰਭ ਆਪਣੀ ਦਇਆ ਕਮਾਈਆ। ਖੇਲ ਖੇਲਣਾ ਬਾਜੀਗਰ ਨਟ, ਸਵਾਂਗੀ ਆਪਣਾ ਸਵਾਂਗ ਰਚਾਈਆ। ਧਰਮ ਦੀ ਧਾਰ ਕਲਯੁਗ ਜੀਵ ਜਾਨ ਛੱਡ, ਸਗਲਾ ਸੰਗ ਨ ਕੋਏ ਵਖਾਈਆ। ਕਾਇਆ ਮਾਟੀ ਖਾਲੀ ਹੋਏ ਹੱਡ। ਮਨਮੁਖਾਂ ਦੀ ਆਤਮਾ ਖਾਲੀ ਹੱਡ ਮਾਸ ਦੇ ਨਾਲ ਤੁਰੀ ਫਿਰਦੀ ਆ। ਉਹਨਾਂ ਦੀ ਆਤਮਾ 'ਚ ਕੋਈ ਉਹ ਅਕਾਲ ਪੁਰਖ ਦਾ ਧਿਆਨ ਨਹੀਂ ਹੁੰਦਾ, ਕੋਈ ਤਿਆਰ ਉਹ ਨਹੀਂ ਹੁੰਦਾ, ਧਿਆਨ ਨਹੀਂ ਕਰਦੇ। ਪੰਚਮ ਤਤ ਵਜੇ ਨ ਕੋਏ ਵਧਾਈਆ। ਫੇਰ ਖੇਲ ਕਰੇ ਸੂਰਾ ਸਰਬੱਗ, ਹਰ ਕਰਤਾ ਧੁਰ ਦਰਗਾਹੀਆ। ਕਲਯੁਗ ਜੀਵ ਧਰਮ ਰਾਏ ਦਾ ਬਣਾਏ ਬੱਗ। ਮਨਮੁਖ ਜੀਵ ਕਲਯੁਗ ਵਿੱਚ ਜਿੰਨੇ ਵੀ ਸਾਰੇ ਉਹ ਧਰਮ ਰਾਏ ਦਾ ਬੱਗ ਬਣਾ ਕੇ ਧੌਲਾ ਮਾਰ ਮਾਰ ਕੇ ਅਕਾਲ ਪੁਰਖ ਨੇ ਨਰਕ ਕੁੰਡਾਂ 'ਚ ਭੇਜਤੇ। ਦੂਸਰ ਹੱਥ ਨ ਕਿਸੇ ਫੜਾਈਆ, ਉਹ ਫੜ ਕੇ ਝੋਕੇ ਅਠਾਰਾਂ ਦੀ ਬਜਾਏ ਅਠਾਈ ਕੁੰਡਾਂ ਦੀ ਅੱਗ। ਵਾਧਾ ਕਲਯੁਗ ਨਾਲ ਮਿਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਸੁਣਾਈਆ। ਸਤਿਗੁਰ ਸ਼ਬਦ ਕਹੇ ਪ੍ਰਭ ਨੇ ਆਪਣੀ ਕਰਨੀ ਕਰਨੀ, ਕਰਤਾ ਪੁਰਖ ਹੁਕਮ ਵਰਤਾਈਆ। ਕਲਯੁਗ ਅੰਤਮ ਸ੍ਰਿਸ਼ਟੀ ਬਥੇਰੀ ਮਰਨੀ। ਆ ਗਿਆ ਦਿਨ ਨੇੜੇ, ਸਮਾਂ ਬਹੁਤ ਨੇੜੇ ਆ ਗਿਆ। ਕਲਯੁਗ ਅੰਤਮ ਸ੍ਰਿਸ਼ਟੀ ਬਥੇਰੀ ਮਰਨੀ, ਮਰ ਜੀਵਤ ਰੂਪ ਨ ਕੋਏ ਵਟਾਈਆ। ਅਠਾਈ ਕੁੰਡਾਂ ਖੁਸ਼ੀਆਂ ਨਾਲ ਭਰਨੀ, ਭਾਂਡਾ ਭਰਮ ਭਉ ਭਨਾਈਆ। ਧਰਮ ਰਾਏ ਕੋਲੋਂ ਉਹ ਬਚਣੇ, ਧਰਮ ਰਾਏ ਕੋਲੋਂ ਉਹ ਬਚਣੇ, ਜਿਨ੍ਹਾਂ ਨੂੰ ਆਪ ਲਗਾਏ ਆਪਣੀ ਚਰਨੀ। ਜਿਸ ਤਰ੍ਹਾਂ ਤੁਹਾਨੂੰ ਲੱਭ ਲੱਭ ਕੇ ਉਹ ਸੱਚੇ ਸ਼ਹਿਨਸ਼ਾਹ ਨੇ ਆਪਣੇ ਚਰਨੀ ਲਾ ਲਿਆ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ, ਹੋਰ ਨਰਕ ਕੁੰਡ ਵਿੱਚ ਜਿੰਨੇ ਅਠਾਰਾਂ ਦੇ ਅਠਾਈ ਹੋਏ ਆ ਤੁਹਾਡੇ ਵਾਸਤੇ ਨਹੀਂ ਹੈਗੇ। ਤੁਹਾਡਾ ਤਾਂ ਰਸਤਾ ਸਿੱਧਾ ਸੱਚਖੰਡ ਦਾ।
ਧਰਮ ਰਾਏ ਕੋਲੋਂ ਉਹ ਬਚਣੇ ਜਿਨ੍ਹਾਂ ਨੂੰ ਆਪ ਲਗਾਵੇ ਆਪਣੀ ਚਰਨੀ, ਚਰਨੋਦਕ ਨਾਮ ਵਾਲਾ ਪਿਆਈਆ। ਖੁਸ਼ੀਆਂ ਨਾਲ ਤੁਕ ਅਗੰਮੀ ਪੜਨੀ, ਤੂੰ ਮੇਰਾ ਮੈਂ ਤੇਰਾ, ਦੂਜਾ ਨਜ਼ਰ ਕੋਇ ਨਾ ਆਈਆ। ਜਿਸਨੇ ਨਵੀਂ ਘਾੜਤ ਘੜਨੀ, ਘੜਨ ਭੰਨਣ ਹਾਰ ਖੇਲ ਖਿਲਾਈਆ। ਉਸਦੇ ਅੱਗੇ ਸ਼ਰ੍ਹਾ ਦੀ ਤਾਕਤ ਕੋਇ ਨਾ ਅੜਨੀ, ਸ਼ਰੀਅਤ ਦੇ ਲੇਖੇ ਦਏ ਮੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈਆ। ਅਠਾਰਾਂ ਕੁੰਡ ਕਹਿਣ ਸਾਡੇ ਨਾਲ ਮਿਲਣੇ ਦਸ ਹੋਰ। ਖੁਸ਼ ਹੋ ਗਏ ਨੇ ਉਹ ਤੇ ਅਠਾਰਾਂ ਦੇ ਅਠਾਈ ਹੋ ਗਏ। ਵਾਧਾ ਪ੍ਰਭ ਨੇ ਦਿੱਤਾ ਕਰਾਈਆ, ਕਿਉ ਕਲਯੁਗ ਅੰਧੇਰਾ ਦਿਸੇ ਘੋਰ, ਸਾਚਾ ਚੰਦ ਨ ਕੋਈ ਚਮਕਾਈਆ। ਜਗਤ ਸਾਧ ਸੰਤ ਹੋਏ ਚੋਰ, ਠੱਗੀ ਪ੍ਰਭ ਦੇ ਨਾਲ ਕਮਾਈਆ। ਜਗਤ ਵਾਸਨਾ ਹੋਏ ਹਰਾਮ ਖੋਰ, ਕਾਮ ਕਾਮਨੀ ਨਾਲ ਹਲਕਾਈਆ। ਆਤਮ ਪਰਮਾਤਮ ਬੱਧੀ ਕਿਸੇ ਨ ਡੋਰ, ਡੋਰੂ ਕੂੜਾ ਡੰਕ ਵਜਾਈਆ। ਜਗਤ ਵਿਦਿਆ ਮਚਾਉਂਦੇ ਸ਼ੋਰ, ਅਨਨਾਗੀ ਰਾਗ ਨ ਕੋਈ ਸੁਣਾਈਆ। ਆਪਣੇ ਅੰਦਰ ਕੁੰਡਾ ਸਕੇ ਕੋਈ ਨਾ ਖੋਲ, ਬੰਦ ਕਵਾੜੀ ਪਰਦਾ ਨ ਕੋਈ ਉਠਾਈਆ। ਨਾਮ ਸ਼ਬਦ ਧੁਨ ਦਾ ਸੁਣੇ ਨ ਕੋਈ ਢੋਲ, ਧੁਨ ਅਗੰਮ ਨ ਕੋਈ ਜਣਾਈਆ। ਮਾਨਸ ਜਨਮ ਮਾਇਆ ਮਮਤਾ ਵਿੱਚ ਲਿਆ ਵਰੋਲ, ਮੋਹ ਹੰਕਾਰ ਨਾਲ ਰਖਾਈਆ। ਬਿਨ ਹਰ ਕਿਰਪਾ ਕੋਈ ਨਾ ਉਤਰੇ ਪੂਰੇ ਤੋਲ, ਜਗਤ ਤਰਾਜੂ ਕੰਮ ਕਿਸੇ ਨਾ ਆਈਆ। ਧੰਨ ਵਡਿਆਈ, ਧੰਨ ਵਡਿਆਈ ਉਹਨਾਂ ਗੁਰਸਿੱਖਾਂ ਦੀ ਜਿਨ੍ਹਾਂ ਨੂੰ ਅਕਾਲ ਪੁਰਖ ਪਰਮਾਤਮਾ ਆਪ ਆ ਕੇ ਧੌਲ ਧਰਤੀ ਤੇ ਮਿਲਿਆ। ਉਹ ਗੁਰਸਿੱਖਾਂ ਦੇ ਭਾਗ ਚੰਗੇ ਨੇ। ਧੰਨ ਵਡਿਆਈ ਜਿਨ੍ਹਾਂ ਪ੍ਰਭ ਮਿਲਿਆ ਉੱਪਰ ਧੌਲ, ਧਰਨੀ ਸੀਸ ਝੁਕਾਈਆ। ਜਨ ਭਗਤ ਭਗਤੀ ਵਿੱਚ ਸਦਾ ਅਡੋਲ, ਮਨਸਾ ਮਨ ਨ ਕੋਇ ਕੁਰਲਾਈਆ। ਜਿਨ੍ਹਾਂ ਨੇ ਸੁਣਿਆ ਇੱਕੋ ਬੋਲ, ਅਗੰਮ ਅਗੰਮੜਾ ਰਾਗ ਜਣਾਈਆ। ਸੋ ਮਾਲਕ ਖਾਲਕ, ਉਹ ਅਕਾਲ ਪੁਰਖ ਪਰਮਾਤਮਾ ਸਦਾ ਆਪਣੇ ਭਗਤਾਂ ਦੇ ਕੋਲ ਵਸਦਾ ਤੇ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦਾ। ਅਠਾਈ ਕੁੰਟ ਗਣ ਤਾਂ ਮਨਮੁਖਾਂ ਵਾਸਤੇ ਨੇ।
ਜਿਨ੍ਹਾਂ ਨੇ ਸੁਣਿਆ ਇੱਕੋ ਬੋਲ, ਅਗੰਮ ਅਗੰਮੜਾ ਰਾਗ ਜਣਾਈਆ। ਸੋ ਮਾਲਕ ਖਾਲਕ ਸਦ ਵਸੇ ਭਗਤਾਂ ਕੋਲ, ਕੌਲ ਇਕਰਾਰ ਪੂਰਾ ਆਪ ਕਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਨਿਹਕਲੰਕ ਨਾਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸੱਚ ਦਾ ਹੁਕਮ ਸੱਚ ਸੱਤ ਦਾ ਮਾਲਕ ਆਪ ਵਰਤਾਈਆ। ਸਰਬ ਸੰਗਤ ਜੀ, ਇੰਨੀ ਬਾਣੀ ਪ੍ਰਵਾਨ ਕਰਨੀ। ਬਾਣੀ ਪੜ੍ਹਦੇ ਸਮੇਂ ਅਗਰ ਵਾਧਾ ਘਾਟਾ ਭੁੱਲ ਚੁੱਕ ਹੋਵੇ, ਸਰਬ ਸੰਗਤ ਸੱਚੇ ਸ਼ਹਿਨਸ਼ਾਹ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਹੁਣ ਪੰਜ ਜੈਕਾਰਿਆਂ ਦਾ ਸਾਥ ਦੇਣਾ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।